ਗਰੀਬ ਪਰਿਵਾਰ ਕੁਦਰਤੀ ਆਫਤ ਦੀ ਚਪੇਟ ਵਿੱਚ, ਮੀਂਹ ਕਾਰਨ ਪੂਰਾ ਘਰ ਢਹਿ ਗਿਆ। ਪਟਿਆਲਾ ਜ਼ਿਲ੍ਹਾ ਦੇ ਬਰਸਟ ਪਿੰਡ ਵਿੱਚ ਭਾਰੀ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਤੇ ਕੁਦਰਤ ਦੀ ਮਾਰ ਪਈ ਹੈ। ਭਾਰੀ ਮੀਂਹ ਕਾਰਨ ਦਿਹਾੜੀ ਮਜ਼ਦੂਰੀ ਕਰਨ ਵਾਲੇ ਇੱਕ ਗਰੀਬ ਪਰਿਵਾਰ ਦਾ ਪੂਰਾ ਘਰ ਢਹਿ ਗਿਆ, ਜਿਸ ਨਾਲ ਪਰਿਵਾਰ ਨੂੰ ਵੱਡਾ ਨੁਕਸਾਨ ਹੋਇਆ ਅਤੇ ਪਰਿਵਾਰ ਪੂਰੀ ਤਰ੍ਹਾਂ ਹੌਸਲਾ ਹਾਰ ਗਿਆ। ਪਰਿਵਾਰ ਵਿੱਚ ਪਤੀ ਪਤਨੀ ਦੋਵੇਂ ਦਿਹਾੜੀ ਮਜ਼ਦੂਰੀ ਕਰਦੇ ਹਨ। ਇਹ ਲੋਕ ਜੀਰਾ ਬੀਜਣ ਦਾ ਕੰਮ ਕਰਦੇ ਹਨ, ਜਿਸ ਲਈ ਇਹਨਾਂ ਨੂੰ 400 ਰੁਪਏ ਦਿਨ ਮਿਲਦੇ ਹਨ। ਇਸੇ ਕਮਾਈ ਨਾਲ ਹੀ ਆਪਣਾ ਸਾਰੇ ਘਰ ਦਾ ਗੁਜ਼ਾਰਾ ਕਰਦੇ ਹਨ ਤੇ ਬੱਚਿਆਂ ਦੀ ਫੀਸ ਭਰਦੇ ਹਨ। ਪਰਿਵਾਰ ਵਿੱਚ ਦੋ ਧੀਆਂ ਅਤੇ ਇੱਕ ਪੁੱਤਰ ਹੈ ਜੋ ਸਕੂਲ ਵਿੱਚ ਪੜ੍ਹਦੇ ਹਨ। ਪਰਿਵਾਰ ਨੇ ਲੋਕਾਂ ਕੋਲੋਂ ਹੱਥ ਜੋੜਦੇ ਮਦਦ ਦੀ ਅਪੀਲ ਕੀਤੀ ਹੈ। ਪ੍ਰਭਾਵਿਤ ਪਰਿਵਾਰ ਦਾ ਕਹਿਣਾ ਕਿ ਪਿਛਲੇ ਦਿਨੀ ਪਏ ਭਾਰੀ ਮੀਂਹ ਕਾਰਨ ਉਹਨਾਂ ਦਾ ਘਰ ਢਹਿ ਗਿਆ ਹੈ। ਜਿਸ ਕਮਰੇ ਦੀ ਛੱਤ ਡਿੱਗੀ, ਉਸ ਵਿੱਚ ਉਹਨਾਂ ਦੇ ਬੱਚੇ ਪੜ੍ਹ ਰਹੇ ਸਨ। ਰਾਤ 10 ਵਜੇ ਅਚਾਨਕ ਧੂੜ ਉੱਡਦੀ ਸ਼ੁਰੂ ਹੋਈ ਤਾਂ ਬੱਚੇ ਬਾਹਰ ਭੱਜੇ। ਉਸ ਸਮੇਂ ਛੱਤ ਡਿੱਗ ਗਈ ਅਤੇ ਉਹਨਾਂ ਦੇ ਪੁੱਤਰ ਦੇ ਹੱਥ ਤੇ ਇੱਟ ਲੱਗ ਗਈ। ਫਿਲਹਾਲ ਪਰਿਵਾਰ ਮਦਦ ਦੀ ਗੁਹਾਰ ਲਾ ਰਿਹਾ ਹੈ।
ਕੀ ਨਾਮ ਹੈ ਜੀ?
ਜਸਵੀਰ ਕੌਰ।
ਕਿਹੜੇ ਪਿੰਡ ਰਹਿੰਦੇ ਹੋ?
ਬਰਸਟ ਪਿੰਡ ਹੈ ਜੀ।
ਇਹ ਛੱਤ ਗਿਰੀ ਹੈ ਕਿ ਕਿੱਦਾਂ ਗਿਰੀ ਹੈ, ਮਾਮਲਾ ਕੀ ਹੈ?
ਮੀਂਹ 'ਚ ਗਿਰੀ ਹੈ ਜੀ, ਮੀਂਹ ਜ਼ਿਆਦਾ ਪੈਂਦਾ ਸੀਗਾ ਉਦੋਂ, ਰਾਤ ਨੂੰ ਗਿਰ ਗਿਆ ਜੀ। ਅਸੀਂ ਅੰਦਰ ਬੱਚੇ ਬੈਠੇ ਸੀ ਜੀ ਤੇ ਉੱਤੋਂ ਮਿੱਟੀ ਝੜਨ ਲੱਗ ਗਈ, ਬੱਚੇ ਭੱਜ ਕੇ ਬਾਹਰ ਨਿਕਲੇ, ਮੁੰਡੇ ਦੇ ਲੱਗੀ ਮਾੜੀ ਜਿਹੀ ਇੱਟ ਇਹਦੇ ਤੇ ਬਾਂਹ ਤੇ, ਤੇ ਬੱਚੇ ਬਾਹਰ ਨਿਕਲ ਗਏ। ਫਿਰ ਦੜ ਦੇ ਕੇ ਸਾਰਾ ਗਿਰ ਗਿਆ ਜੀ। ਫਿਰ ਅਸੀਂ ਗੁਆਂਢੀਆਂ ਦੇ ਘਰੇ ਗਏ, ਗੁਆਂਢੀਆਂ ਨੂੰ ਫੋਨ ਕਰਿਆ ਸਾਨੂੰ ਵੀ ਤੁਸੀਂ ਵੀ ਇੱਥੇ ਗਿਰ ਜਾਓ, ਮਰ ਜਾਓਗੇ, ਬਾਹਰ ਨਿਕਲਿਓ। ਅਸੀਂ ਬਾਹਰ ਗਏ ਜੀ, ਉੱਧਰ ਵਗ ਗਏ। ਬੱਚੇ ਅੱਧੇ ਇਹਨਾਂ ਦੇ ਮੁੰਡੇ ਦੇ ਪਾਏ ਸਾਨੇ, ਅੱਧੇ ਅਸੀਂ ਉੱਧਰ ਪਏ ਜੀ ਸਾਡੇ ਭਤੀਜੇ ਦੇ ਘਰੇ। ਉੱਧਰ ਰਾਤ ਕੱਟੀ ਅਸੀਂ। ਹੁਣ ਕੱਲ੍ਹ ਸਮਾਨ ਕੱਢਿਆ ਸਾਰਾ ਵੀਰ ਜੀ, ਸਾਰਾ ਨੁਕਸਾਨ ਹੋ ਗਿਆ ਜੀ ਸਾਡਾ ਕੱਪੜਾ ਲੀੜਾ ਸਾਰਾ।
ਕਿਤਨਾ ਕੁ ਨੁਕਸਾਨ ਮੰਨਦੇ ਹੋ?
ਸਾਰੇ ਹੀ ਜੀ, ਸੌਦਾ ਪੱਤਾ ਸਾਰਾ ਮੇਰਾ ਇੱਧਰ ਪਿਆ ਸੀ ਜੀ, ਪੇਟੀ, ਅਲਮਾਰੀ, ਸਾਰਾ ਕੁਛ ਇੱਧਰ ਹੀ ਸੀ ਜੀ। ਬੈੱਡ ਟੁੱਟ ਗਿਆ ਜੀ, ਮੰਜਾ ਟੁੱਟ ਗਿਆ, ਸਾਰਾ ਨੁਕਸਾਨ ਹੋ ਗਿਆ।
ਪੰਚ ਸਰਪੰਚ ਹਰੀ ਕੋਈ ਆਏ ਨਹੀਂ? ਤੁਸੀਂ ਉਹਨਾਂ ਨੂੰ ਇਤਲਾਹ ਦਿੱਤੀ ਹੈ?
ਹਾਂਜੀ, ਪੁੱਛਿਆ ਤੀ ਜੀ, ਕਿਹਾ ਤੀ, ਫੋਨ ਕਰਕੇ ਦੱਸਿਆ ਤੀ ਸਰਪੰਚ ਨੇ ਆਏ ਨਹੀਂ।
ਆਏ ਨਹੀਂ ਹਲੇ?
ਹਜੇ ਨਹੀਂ ਜੀ।
ਕਿਤਨੇ ਦਿਨ ਹੋ ਗਿਆ ਛੱਤ ਗਿਰੇ ਨੂੰ?
4 ਦਿਨ ਹੋ ਗਏ।
ਤੇ ਹਲੇ ਤੱਕ ਨਹੀਂ ਆਏ?
ਨਾ ਜੀ, ਆਏ ਨਹੀਂ ਜੀ। ਉਹ ਉਹਨਾਂ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਕੋਈ ਨਾ ਜੀ, ਦੇਖਦੇ ਹਾਂ, ਕਰਦੇ ਹਾਂ, ਫੋਟੋ ਫੋਟੋ ਪਾ ਦਾਂਗੇ ਆ ਕਹਿੰਦੇ।
ਜਿੱਦਾਂ ਪੰਜਾਬ ਸਰਕਾਰ ਵੱਲੋਂ ਬਾਲੇ ਛੱਤ ਵਾਸਤੇ ਅਪਲਾਈ ਕੀਤਾ ਜਾਂਦਾ, ਤੁਹਾਡੇ ਵੱਲੋਂ ਕੀਤਾ ਗਿਆ?
ਹਾਂਜੀ, ਫਾਰਮ ਭਰੇ ਹੋਏ ਨੇ। ਫਾਰਮ ਤਾਂ ਜੀ ਬਹੁਤ ਵਾਰੀ ਭਰਾ ਤੇ ਸਾਡੇ ਆਇਆ ਕੁਛ ਨਹੀਂ ਹੈਗਾ ਜੀ। ਫਾਰਮ ਬਹੁਤ ਵਾਰੀ ਭਰੇ ਨੇ।
ਹੁਣ ਪੰਚ ਸਰਪੰਚ ਵੱਲੋਂ ਭਰਾਏ ਜਾਂਦੇ ਆ ਤੁਹਾਡੇ?
ਪਤਾ ਨਹੀਂ, ਸਾਡੀ ਮੇਟ ਆ ਜਿਹੜੀ ਨਰੇਗਾ ਵਾਲੀ, ਉਹ ਭਰ ਕੇ ਲੈ ਕੇ ਗਈ ਹੈ।
ਕੰਮ ਕਾਰ ਕੀ ਕਰਦੇ ਤੁਸੀਂ?
ਅਸੀਂ ਜੀ ਨਰੇਗਾ 'ਚ ਵੀ ਕੰਮ ਕਰਦੇ ਹਾਂ ਜੀ, ਦਿਹਾੜੀ ਦੂੜੀ ਵਗ ਜਾਂਦੇ ਹਾਂ, ਦਿਹਾੜੀ ਦੂੜੀ ਕਰਦੇ ਹਾਂ ਜੀ, ਖੇਤ ਬੰਨੇ।
ਹੁਣ ਸਰਕਾਰ ਨੂੰ ਕਿੱਦਾਂ ਦੀ ਹੈਲਪ ਮੰਗਦੇ ਹੋ ਤੁਸੀਂ?
ਅਸੀਂ ਐਂ ਕਹਿੰਦੇ ਜੀ, ਸਾਨੂੰ ਜੇ ਹੈਲਪ ਕਰ ਦੇਣ ਮਾੜੀ ਮੋਟੀ, ਸਾਡਾ ਘਰ ਪੈ ਜੇ। ਅਸੀਂ ਲੋਕਾਂ ਦੇ ਘਰੇ ਸਮਾਨ ਖੰਡਾਇਆ ਹੋਇਆ ਜੀ, ਗੁਆਂਢੀਆਂ ਦੇ ਕੋਈ ਕਿਤੇ ਪਿਆ, ਹੁਣ ਸਾਰਾ ਘਰ ਤੋਂ ਬਾਹਰ ਹੋਏ ਪਏ ਹਾਂ।
ਪਿੰਡ ਵਿੱਚ ਕਿੰਨੇ ਮਕਾਨ ਹੈ ਜੋ ਇੱਦਾਂ ਦੇ ਹੀ ਹੈ?
ਵੀਰ ਜੀ, ਬਹੁਤ ਘਰ ਨੇ ਸਾਡੇ ਕੱਚੇ ਘਰ।
ਫਿਰ ਵੀ ਅੰਦਾਜ਼ਾ?
ਹੁਣ ਇਹ ਜੀ ਖਾਸੇ ਘਰ ਹੈਗੇ ਨੇ ਜੀ, ਗਰੀਬ ਆ ਸਾਰੇ। ਝੂਰਾਂ ਵਿਹੜੇ ਵੀ, ਬਾਜੀਗਰਾਂ ਵਿਹੜੇ ਵੀ ਗਰੀਬ ਆ ਜੀ, ਕੱਚੀਆਂ ਛੱਤਾਂ ਨੇ ਸਾਡੀਆਂ।
ਠੀਕ ਠੀਕ।
ਲਓ ਜੀ।
ਹਾਂਜੀ, ਕੀ ਨਾਮ ਹੈ ਜੀ?
ਸਤਨਾਮ ਸਿੰਘ ਹੈ ਵੀਰ ਜੀ।
ਕਿਹੜੇ ਪਿੰਡ ਰਹਿੰਦੇ ਹੋ ਸਤਨਾਮ ਜੀ?
ਬਰਸਟ ਪਿੰਡ ਹੈ ਜੀ।
ਕੀ ਮਾਮਲਾ ਕੀ ਹੈ, ਛੱਤ ਕਿੱਦਾਂ ਗਿਰੀ ਹੈ?
ਇਹ ਵੀਰ ਜੀ ਆਪਣਾ ਬਾਰਿਸ਼ ਸਵੇਰ ਤੋਂ ਸ਼ਾਮ ਤੱਕ ਪਈ ਗਈ, ਸ਼ਾਮ ਨੂੰ ਜਾ ਕੇ 10 ਵਜੇ ਬਾਰਿਸ਼ ਗਿਰ ਗਈ। ਜਦੋਂ ਪਾਣੀ ਜ਼ਿਆਦਾ ਆਪਣਾ ਵਜ਼ਨ ਹੋ ਗਿਆ ਜੀ, ਆਪਣਾ ਵਜ਼ਨ ਦੇ ਹਿਸਾਬ ਨਾਲ ਪੁਰਾਣੀ ਛੱਤ ਹੈ ਜੀ, ਕੱਚੀਆਂ ਛੱਤਾਂ ਨੇ ਜੀ, ਅਤੇ ਬੱਚੇ ਅੰਦਰ ਬੈਠੇ ਪੜ੍ਹਦੇ ਤੇ ਅਸੀਂ ਬਾਹਰ ਬੈਠੇ ਤੇ ਜੀ ਆਪਣਾ। ਅਤੇ ਜਦੋਂ ਆਪਣਾ ਗਿਰੀ, ਬੱਚਿਆਂ ਨੇ ਮਿੱਟੀ ਗਿਰਦੀ ਦੇਖੀ ਅਤੇ ਬੱਚੇ ਭੱਜ ਕੇ ਬਾਹਰ ਨਿਕਲ ਗਏ। ਆਪਣਾ ਲਾਈਟ ਆਟੋਮੈਟਿਕ ਕੱਟ ਗਈ, ਹਨੇਰਾ ਪੈ ਗਿਆ ਅੰਦਰ, ਸਾਨੂੰ ਫੋਨ ਦਾ ਵੀ ਨਹੀਂ ਪਤਾ ਲੱਗਿਆ ਜੀ। ਸਾਡੇ ਭਤੀਜੇ ਨੇ ਅਸੀਂ ਇੱਕ ਜਗ੍ਹਾ ਮੰਜੇ 'ਤੇ ਇਕੱਠੇ ਹੋ ਕੇ ਸਾਡਾ ਸਾਰਾ ਸਮਾਨ ਜੀ ਆਪਣਾ ਪੇਟੀ ਅਲਮਾਰੀ, ਖਾਣ ਪੀਣ ਵਾਲਾ ਸਮਾਨ ਸਾਰਾ ਇਸੇ ਕਮਰੇ ਵਿੱਚ ਦੀ ਸਾਰੇ ਦੇ ਵਿੱਚ ਹੀ ਦਬ ਗਏ ਜੀ। ਅਤੇ ਵੀਰ ਜੀ ਆਪਣਾ ਅਸੀਂ ਹੁਣ ਆਪਣੇ ਭਤੀਜੇ ਦੇ ਘਰੇ ਰਹਿ ਰਹੇ ਉਸੇ ਦਿਨ ਤੋਂ ਜੀ ਆਪਣਾ।
ਮਕਾਨ ਕਿੰਨੇ ਟਾਈਮ ਪਹਿਲਾਂ ਬਣੇ ਹੋਏ ਇਹ?
ਇਹ ਮਕਾਨ ਬਣੇ ਹੋਏ ਜੀ ਮੁੰਡਾ ਜੀ ਸਾਡੇ ਸੁਰਤ ਤੋਂ ਪਹਿਲਾਂ ਦੇ ਬਣੇ ਜੀ, 40 ਸਾਲ ਦੀ ਉਮਰ ਦਾ ਸਰ ਮੇਰੀ ਹੋ ਗਈ ਵੀਰ ਜੀ ਆਪਣਾ।
ਕਿੰਨੇ ਵਜੇ ਛੱਤ ਗਿਰੀ?
ਇਹ ਛੱਤ ਗਿਰੀ 10 ਕੁ ਵਜੇ ਗਿਰੀ ਰਾਤ ਨੂੰ ਜੀ।
ਇਹ ਸ਼ੁਰੂ ਤੋਂ ਹੀ ਬਾਲੇ ਦੀ ਛੱਤ ਬਣੀ ਹੋਈ
ਕੌਣ ਕੌਣ ਮੌਜੂਦ ਹੈ?
ਹਾਂ, ਸ਼ੁਰੂ ਤੋਂ ਬਾਲਿਆਂ ਦੀ ਛੱਤ ਹੈ ਵੀਰ ਜੀ।
ਹੈ ਤੁਹਾਡੀ? ਪ੍ਰਸ਼ਾਸਨ ਨੂੰ ਇੰਨਾ ਫੰਡ ਆਉਂਦਾ, ਤੁਹਾਨੂੰ ਕਦੀ ਮਤਲਬ ਕੋਈ ਐਪਲੀਕੇਸ਼ਨ ਦਿੱਤੀ ਹੈ?
ਸਾਨੂੰ ਵੀਰ ਜੀ ਕਦੇ ਕੁਛ ਨਹੀਂ ਆਇਆ ਹੈਗਾ ਫਾਰਮ।
ਤੁਹਾਨੂੰ ਆਪਣੇ ਵੱਲੋਂ ਕੋਈ ਐਪਲੀਕੇਸ਼ਨ ਦਿੱਤੀ ਹੈ ਬਾਲੇ ਵਾਲੀ ਛੱਤ ਵਾਸਤੇ?
ਸਾਨੇ ਅਨਪੜ੍ਹ ਬੰਦੇ ਹਾਂ, ਸਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ। ਸਾਡੇ ਜਾਣੀ ਕਿ ਪੰਚਾਇਤਾਂ ਨੇ ਪਹਿਲਾਂ ਜਿਹੜਾ ਪੰਚਾਇਤਾਂ ਦੀਆਂ ਉਹਨਾਂ ਨੇ ਸਾਡੇ ਫਾਰਮ ਭਰਵਾਏ, ਪਰ ਸਾਨੂੰ ਅੱਜ ਤੱਕ ਕਦੇ ਸਾਡੇ ਪਿੰਡ 'ਚ ਕਦੇ ਇਹ ਕੰਮ ਹੋਇਆ ਨਹੀਂ ਜੀ ਕਦੇ ਕੰਮ।
ਸਰਪੰਚ ਪੰਚਾਇਤ ਨੂੰ ਤੁਸੀਂ ਇਤਲਾਹ ਦਿੱਤੀ ਹੋਈ ਹੈ?
ਹਾਂਜੀ ਹਾਂ, ਸਾਡੇ ਹੁਣ ਪੰਚਾਇਤ ਜਿਹੜੀ ਨਵੀਂ ਆਈ ਜੀ, ਉਹ ਉਹਨੂੰ ਕਰਿਆ ਤੀ ਫੋਨ, ਉਹ ਕਹਿੰਦੇ ਵੀ ਅਸੀਂ ਕਰਾਂਗੇ ਆਪਣਾ ਆਵਾਂਗੇ, ਥੋੜ੍ਹਾ ਜਿਹਾ ਕਹਿੰਦੇ ਸੀ ਉਲਝੇ ਹੋਏ ਕਿਸੇ ਕੰਮ ਵਿੱਚ ਵੀ ਆਵਾਂਗੇ ਅਸੀਂ।
ਕਿੰਨੇ ਦਿਨ ਹੋ ਗਏ ਛੱਤ ਗਿਰੀ ਨੂੰ?
ਸੱਤ ਨੂੰ ਤਾਂ ਜੀ ਆਪਣਾ ਅੱਜ ਚੌਥਾ ਦਿਨ ਹੈ ਜੀ ਅੱਜ।
ਕੋਈ ਸਰਪੰਚ ਜਾਂ ਕੋਈ ਮੈਂਬਰ ਪਹੁੰਚਿਆ ਤੁਹਾਡੇ ਕੋਲ?
ਮੈਂਬਰ ਸਾਡੇ ਕੋਲ ਇੱਕ ਆਏ ਤੀ ਜੀ ਆਪਣਾ, ਸਰਪੰਚ ਨੂੰ ਅਸੀਂ ਕਰਿਆ ਤੀ ਫੋਨ, ਉਹ ਕਹਿੰਦਾ ਮੈਂ ਉਲਝਿਆ ਕਿਸੇ ਕੰਮ 'ਚ ਵੀ ਮੈਂ ਆਊਂਗਾ, ਵੀ ਆਪਣਾ ਫੋਟੋ ਫਾਟੋ ਪਾਵਾਂਗੇ, ਵੀ ਕੋਈ ਕਰਾਂਗੇ ਹੱਲ, ਕਿਹਾ ਤੀ ਜੀ ਉਹਨਾਂ ਨੇ ਸਾਨੂੰ।
ਹੁਣ ਕਿੱਦਾਂ ਦੀ ਸਰਕਾਰ ਨੂੰ ਕਿੱਦਾਂ ਦੀ ਹੈ?
ਬਸ ਸਾਨੂੰ ਇਹ ਹੈ ਜੀ ਹੁਣ ਆਪਣਾ ਗਰੀਬ ਬੰਦੇ ਹਾਂ, ਸਾਡੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ, ਕੋਈ ਸਾਡੀ ਮਦਦ ਕਰੀ ਜਾਵੇ, ਕੋਈ ਸਾਡੇ ਬਾਰੇ ਦੇਖਿਆ ਜਾਵੇ ਜੀ ਉਰੇ, ਅਤੇ ਆਪਣਾ ਕੋਈ ਸਾਡਾ ਟਾਈਮ ਕਢਾਇਆ ਜਾਵੇ ਜੀ ਉਰੇ ਆਪਣਾ।
ਕਿਤਨੇ ਕੁ ਕਮਰੇ ਆ ਤੁਹਾਡੇ ਇਦਾਂ ਦੇ ਬਾੜੇ ਦੇ?
ਸਾਡੇ ਉਰੇ ਹੈਗੇ ਸਾਡੇ 20-25 ਘਰ ਤੇ ਸਾਡੇ ਆਪਦੇ ਆਪਦੇ ਨੇ, ਸਾਡੇ ਚਾਚੇ ਤਾਇਆਂ ਦੇ ਆਪਦੇ ਘਰਾਂ ਦੇ ਜੀ, ਬਾਕੀ ਸਾਡੇ ਪਿੰਡ ਦੇ ਵਿੱਚ ਹੋਰ ਉੱਧਰ ਵੀ ਗਿਰੇ ਸਾਡੇ ਆਪਣਾ।
ਸਾਰੇ ਇਦਾਂ ਦੇ ਗਿਰਨ ਦੇ ਹਾਲਾਤ ਵਿੱਚ ਹੈ?
ਹਾਂਜੀ ਹਾਂ, ਗਿਰ ਵੀ ਗਏ ਨੇ ਜੀ ਕੁਛ ਵਿੱਚ ਅਤੇ ਕੁਛ ਗਿਰਨ ਦੇ ਹਾਲਾਤ 'ਚ ਆਪਣਾ ਗਿਰਨ ਵਾਲੇ ਨੂੰ ਤਿਆਰ ਨੇ ਜੀ ਕੁਛ ਆਹ ਸਾਹਮਣੇ ਜੀ ਇੱਕ ਆਪਣੇ।
ਮੰਤਰੀ ਸਾਹਿਬ ਆਏ ਨਹੀਂ ਕਦੀ ਤੁਹਾਡੇ ਇੱਥੇ?
ਆਉਂਦੇ ਨੇ ਜੀ, ਪਹਿਲਾਂ ਆਏ ਤੇ ਜੀ ਆਪਣਾ, ਅਤੇ ਕੋਈ ਉਹਨਾਂ ਨੇ ਕੋਈ ਦੇਖਿਆ ਨਹੀਂ, ਕਰਾਂਗੇ ਜੀ ਕਰਾਂਗੇ, ਬਸ ਇਹੀ ਗੱਲ ਕਹਿੰਦੇ, ਵੋਟਾਂ ਟਾਈਮ ਆਉਂਦੇ ਜੀ, ਉਦੋਂ ਅੱਗੇ ਪਿੱਛੇ ਕੋਈ ਨਹੀਂ ਆ ਕੇ।
ਪਿੰਡ 'ਚ ਬਾਲੇ ਦੀ ਛੱਤ ਕਿੰਨੇ ਕੁ ਘਰ ਹੈ ਜਿਹੜੇ, ਤੁਹਾਨੂੰ ਹੈ ਕੁਛ ਆਈਡੀਆ?
ਉਹ ਇਹ ਕਮ ਸੇ ਕਮ ਆਪਣਾ 100-150 ਘਰ ਹੋਊਗਾ ਜੀ ਪੱਕਾ ਸਾਡਾ ਜਿਹੜਾ ਆਪਣਾ।
ਪਿੰਡ 'ਚ ਘਰ ਹੈ ਕਿੰਨੇ ਹੈ?
ਘਰ ਦੀ ਤਾਂ ਕੋਈ ਇੰਨੀ ਗਿਣਤੀ ਹੈ ਨਹੀਂ, ਪਰ ਇੰਨਾ ਕੁ ਪਤਾ ਵੀ ਸਾਡੇ ਘੱਟੋ ਘੱਟ 100 ਘਰ ਜ਼ਰੂਰ ਹੈਗਾ ਜੀ ਆਪਣਾ।
ਸਾਰੇ ਲੇਬਰ ਤਬਕਾ ਹੈ?
ਹਾਂਜੀ ਹਾਂਜੀ।
ਠੀਕ ਹੈ।